ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਇੱਥੇ ਵੇਖ ਰਹੇ ਹੋਗੇ ਤਖਤ ਸਾਹਿਬ ਜੀ ਵਿਖੇ ਇਹ ਤਿਆਰੀ ਚੱਲ ਰਹੀ ਹੈ। ਇੱਥੇ ਨਾ ਸਾਰਾ ਇੰਨਾ ਬੰਦ ਕਰ ਰਹੇ ਨੇ ਤੇ ਇੱਥੇ ਸਾਈਡ ਤੇ ਗਲਾਸ ਵੀ ਲਗਾ ਕੇ ਸੰਗਤਾਂ ਦਰਸ਼ਨ ਕਰ ਸਕਣ। ਸਾਧ ਸੰਗਤ ਜੀ, ਤਖਤ ਇਸ਼ਨਾਨ ਹੈ ਵੀਹ ਤਰੀਕ ਨੂੰ, ਸੋ ਉਸੇ ਦੀ ਤਿਆਰੀ ਚੱਲਣ ਰਹੀ ਹੈ। ਇੱਥੇ ਸਾਰੀ ਤਿਆਰੀ ਕਰ ਦਿੱਤੀ ਜਾਵੇਗੀ ਤੇ ਚੰਦੋਆ ਸਾਹਿਬ ਲਗਾਇਆ ਜਾਵੇਗਾ। ਇੱਥੇ ਦਰੀਆਂ ਵਿਛਾ ਕੇ ਇੱਥੇ ਟੇਬਲ ਲਗਾਏ ਜਾਣਗੇ ਤਾਂ ਜੋ ਇੱਥੇ ਸਾਰੇ ਗੁਰੂ ਸਾਹਿਬ ਦੇ ਸ਼ਸਤਰ ਸਜਾਏ ਜਾ ਸਕਣ। ਸਾਧ ਸੰਗਤ ਜੀ, ਵੀਹ ਤਰੀਕ ਨੂੰ ਜੋ ਸਵੇਰੇ ਦਸ ਵਜੇ ਅਰ- ਅਰਦਾਸ ਹੁੰਦੀ ਹੈ ਤਖਤ ਇਸ਼ਨਾਨ ਦੀ ਆਰੰਭਤਾ ਦੀ, ਮੈਂ ਵਿੱਚ ਵਿੱਚ ਕੁਝ ਸੀਨਸ ਐਡ ਕਰ ਦਵਾਂਗਾ ਤਾਂ ਜੋ ਆਪ ਦਰਸ਼ਨ ਕਰ ਸਕੋ। ਇੱਥੇ ਸਾਰੀ ਸੰਗਤ ਬੈਠੀ ਹੁੰਦੀ ਹੈ। ਇੱਥੇ ਜਿਹੜੇ ਸਿੰਘਾਂ ਨੇ ਸੇਵਾ ਕਰਨੀ ਸਾਰੇ ਬੈਠੇ ਹੁੰਦੇ ਹਨ। ਸਾਰੇ ਸਿੰਘ ਗੁਰੂ ਸਾਹਿਬ ਦੇ ਪਾਵਨ ਸ਼ਸਤਰਾਂ ਦੀ ਸੇਵਾ ਕਰਦੇ ਹਨ। ਗੁਰੂ ਸਾਹਿਬ ਪਾਵਨ ਸ਼ਸਤਰ ਸਾਹਮਣੇ ਆਸਣ ਸਜਾਏ ਗਏ ਹੁੰਦੇ ਹਨ। ਸਾਰੇ ਸ਼ਸਤਰਾਂ ਦੀ ਸਿੰਘ ਸੇਵਾ ਕਰਦੇ ਹਨ। ਜਿਹੜੇ ਅੰਮ੍ਰਿਤਧਾਰੀ ਸਿੰਘ ਹਨ, ਉਹ ਸਾਰੇ ਸਿੰਘ ਚੋਲਾ ਨਵੇਂ ਵਸਤਰ ਉਹਨਾਂ ਨੇ ਚਿੱਟੇ ਵਸਤਰ ਪਾਏ ਹੁੰਦੇ ਨੇ। ਕੇਸ਼ੀ ਇਸ਼ਨਾਨ ਕਰਕੇ ਸਿੰਘ ਘਰੋਂ ਆਏ ਹੁੰਦੇ ਨੇ। ਉਹਨਾਂ ਸਿੰਘਾਂ ਨੇ ਇੱਥੇ ਸ਼ਸਤਰਾਂ ਦੀ ਸੇਵਾ ਕਰਨੀ ਹੁੰਦੀ ਮਹਾਰਾਜ ਦੀ। ਆਹ ਸਾਹਮਣੇ ਜੀ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ, ਜਿਹਦਾ ਪਾਠ ਚੱਲ ਰਿਹਾ ਹੈ। ਸਾਧ ਸੰਗਤ ਜੀ, ਉਹ ਇੱਥੇ ਬੰਦੂਕਾਂ, ਗੁਰੂ ਸਾਹਿਬ ਜੀ ਬੰਦੂਕਾਂ ਹੈ ਨਾ, ਕਿ ਗਿਆਨੀ ਸ਼ੇਰ ਸਿੰਘ ਇੱਕ ਵਾਰ ਕਥਾ ਕੀਤੀ ਸੀ ਤੇ ਕਥਾ ਵਿੱਚ ਉਹਨਾਂ ਕਿਹਾ ਸੀ ਕਿ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਵਿਖੇ ਦੀਪਮਾਲਾ ਦੇ ਇੱਕ ਦਿਨ ਪਹਿਲਾਂ ਤਖਤ ਇਸ਼ਨਾਨ ਹੁੰਦਾ ਹੈ ਤੇ ਤਖਤ ਇਸ਼ਨਾਨ ਵਿੱਚ ਗੁਰੂ ਸਾਹਿਬ ਦੇ ਖਜ਼ਾਨੇ, ਗੁਰੂ ਸਾਹਿਬ ਦੇ ਖਜ਼ਾਨੇ ਦੇ ਸ਼ਸਤਰ, ਨਾਨਾ ਪ੍ਰਕਾਰ ਦੇ ਸ਼ਸਤਰ, ਨਾਨਾ ਦਾ ਅਰਥ ਹੈ ਕਿ ਬੇਅੰਤੀ ਪ੍ਰਕਾਰ ਦੇ ਸ਼ਸਤਰ, ਸਿੰਘ ਇੱਕ ਇੱਕ ਕਰਕੇ ਗੁਰੂ ਸਾਹਿਬ ਦੇ ਸ਼ਸਤਰ ਲੈ ਕੇ ਬਾਹਰ ਨੂੰ ਆਉਂਦੇ ਹਨ। ਇੰਨਾ ਸੋਹਣਾ ਦ੍ਰਿਸ਼ ਹੁੰਦਾ ਹੈ ਕਿ ਸਾਡੇ ਦਿਲ 'ਚ ਐਤਕਾਂ ਆ ਰਿਹਾ ਹੈ ਕਿ ਮਹਾਰਾਜ ਕਿਰਪਾ ਕਰਨ, ਸਾਨੂੰ ਵੀ ਸੇਵਾ ਬਖਸ਼ਣ। ਇੱਥੇ ਸਾਧ ਸੰਗਤ ਜੀ, ਸਾਰੀ ਸੰਗਤ ਇੱਥੇ ਥੱਲੇ ਕਿਤੇ ਨਾ ਕਿਤੇ ਸਫਾਈ ਦੀ ਸੇਵਾ ਕਰਨ ਲਈ ਹੁੰਦੀ ਹੈ। ਗੁਰੂ ਸਾਹਿਬ ਜੀ ਅੰਦਰ ਵੀ ਬਾਬਾ ਕੁਲਵੰਤ ਸਿੰਘ ਜੀ, ਬਾਬਾ ਰਾਮ ਸਿੰਘ ਜੀ ਤਖਤ ਸਾਹਿਬ ਅੰਦਰ ਸਿੰਘਾਸਨ ਸਥਾਨ ਦੀ ਸੇਵਾ ਕਰਨ ਦੇ ਹੁੰਦੇ ਨੇ। ਸਾਧ ਸੰਗਤ ਜੀ, ਉਹ ਜਿਵੇਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਤੋਂ ਜਿਵੇਂ ਉਹਨਾਂ ਨੇ ਬਵੰਜਾ ਰਾਜੇ ਛੁਡਵਾਏ ਸੀ, ਉੱਥੋਂ ਰਿਹਾ ਕਰਵਾਏ ਸੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅੰਮ੍ਰਿਤਸਰ ਦੀ ਪਾਵਨ ਧਰਤੀ 'ਤੇ ਪਹੁੰਚੇ, ਸਾਧ ਸੰਗਤ ਜੀ, ਉਹ ਉਸ ਵੇਲੇ ਉੱਥੇ ਦੀ ਸੰਗਤ ਨੇ, ਅੰਮ੍ਰਿਤਸਰ ਸਾਹਿਬ ਦੀ ਸੰਗਤ ਨੇ ਦੀਪਮਾਲਾ ਕੀਤੀ ਸੀ। ਸੋ ਉਹ ਦੀਪਮਾਲਾ ਹਜੇ ਹੁਣ ਤੱਕ ਮਨਾਈ ਜਾਂਦੀ ਹੈ ਨਾ। ਉਸੇ ਪ੍ਰਕਾਰ ਤਖਤ ਸੱਚਖੰਡ ਸ੍ਰੀ ਹਜ਼ੂਰ ਸ਼੍ਰੀ ਅਬਚਲ ਨਗਰ ਸਾਹਿਬ ਦੀ ਧਰਤੀ ਤੇ ਪੰਜ ਦਿਨ ਪਹਿਲਾਂ ਤੋਂ ਹੀ ਦੀਪਮਾਲਾ ਆਰੰਭ ਹੋ ਜਾਂਦੀ ਹੈ। ਸਾਧ ਸੰਗਤ ਦਰਸ਼ਨ ਕਰੀਏ ਤਖਤ ਸਾਹਿਬ ਜੀ ਦੇ। ਪੰਜ ਦਿਨ ਪਹਿਲਾਂ ਹੀ ਦੀਪਮਾਲਾ ਦੀ ਆਰੰਭਤਾ ਹੋ ਜਾਂਦੀ ਹੈ। ਸੋ ਅੱਜ ਆਰੰਭਤਾ ਹੋਣੀ ਹੈ, ਅੱਜ ਪਹਿਲਾ ਦੀਵਾ ਹੈ। ਪਹਿਲਾ ਦੀਵਾ ਕਰਕੇ ਸਿੰਘ ਜਾਣਦੇ ਨੇ। ਸੰਗਤ ਜੀ, ਜਿਸ ਵੇਲੇ ਸ਼ਸਤਰ ਨਿਕਲਦੇ ਨਾ, ਉਸ ਵੇਲੇ ਸਾਰਾ ਸਮਾਂ ਜਿੰਨਾ ਚਿਰ ਸ਼ਸਤਰ ਬਾਹਰ ਨਿਕਲਦੇ ਨੇ, ਸਿੰਘ ਬਾਹਰ ਲੈ ਕੇ ਆਉਂਦੇ ਨਾ, ਓਨਾ ਸਮਾਂ ਨਗਾੜੇ ਦੀ ਚੋਬਾਂ ਵੱਜਦੀਆਂ ਰਹਿੰਦੀਆਂ ਹੈ। ਸਿੰਘ ਨਗਾੜਾ ਵਜਾਉਂਦੇ ਹੀ ਰਹਿੰਦੇ ਨੇ। ਸੋ ਨਗਾੜਾ ਇੱਥੇ ਇਸ ਵੇਲੇ ਧੁੱਪ 'ਚ ਵੀ ਲੈ ਕੇ ਆਉਂਦੇ, ਲੈ ਕੇ ਆਏ ਨੇ ਬਾਹਰ ਤੇ ਇਸ ਨੂੰ ਹਲਦੀ ਦੀ ਲੇਪ ਲਾਈ ਗਈ ਹੈ ਤਾਂ ਜੋ ਇਹਦੀ ਜੋ ਜੋ ਡਿਊਰੇਬਿਲਿਟੀ ਹੁੰਦੀ ਨਗਾੜੇ ਦੀ, ਉਹ ਵੱਧ ਜਾਂਦੀ ਹੈ। ਸਾਧ ਸੰਗਤ ਜੀ, ਇੱਕ ਵਾਰ ਅਸੀਂ ਸਿੰਘ ਨੂੰ ਪੁੱਛਿਆ ਸੀ ਇੱਕ ਨੂੰ ਕਿ ਇਹਨੂੰ ਹਲਦੀ ਦਾ ਲੇਪ ਕਿਉਂ ਲਗਾਇਆ ਜਾਂਦਾ ਹੈ, ਹਲਦੀ ਦੀ ਜੋ ਮਿਕਸ ਬਣਾਈ ਕੇ ਕਿਉਂ ਲਗਾਈ ਜਾਂਦੀ ਹੈ। ਹਲਦੀ ਦੇ ਵਿੱਚ ਘਿਓ ਪਾ ਕੇ ਨਾ ਉਹ ਲਾਇਆ ਜਾਂਦਾ ਹੈ। ਉਹ ਇਸ ਲਈ ਹੈ ਕਿ ਜਦੋਂ ਨਗਾੜਾ ਵੱਜਦਾ ਇਹਨਾਂ ਦੀ ਆਵਾਜ਼ ਵੀ ਜ਼ਿਆਦਾ ਆਵੇਗੀ, ਨਾਲੇ ਜੋ ਉਹਦਾ ਜੋ ਉਹਦੀ ਡਿਊਰੇਬਿਲਿਟੀ ਵੀ ਵੱਧ ਜਾਂਦੀ, ਕਿਤੇ ਗੁਣਾ ਵੱਧ ਜਾਂਦੀ ਆ। ਤਾਂ ਧੁੱਪ 'ਚ ਰੱਖਿਆ ਹੈ, ਹਲਦੀ ਸੁੱਕ ਜਾਵੇਗੀ, ਫਿਰ ਜਦੋਂ ਸ਼ਾਮ ਨੂੰ ਨਗਾੜਾ ਵੱਜਣਾ ਉਸ ਵੇਲੇ ਫਿਰ ਤੋਂ ਅੰਦਰ ਲੈ ਜਾਣਗੇ।
ਸਾਧ ਸੰਗਤ ਜੀ, ਇੱਥੇ ਜੋ ਖੰਡੇ ਦੇ ਫਰੇਮ ਨੇ ਸਾਰੇ ਕੱਲ੍ਹ ਸਾਫ਼ ਕਰ ਦਿੱਤੇ ਗਏ ਸੀ। ਅੱਜ ਇਹਨਾਂ ਵਿੱਚ ਘਿਓ ਭਰ ਦਿੱਤਾ ਜਾਵੇਗਾ ਤੇ ਸਾਰੇ ਇੱਥੇ ਲਗਾਏ ਜਾਣੇ ਨੇ। ਇਹਨਾਂ ਚੋਂ ਹੀ ਇੱਕ ਫਰੇਮ ਕੋਈ ਹੋਵੇਗਾ ਜਿਹੜਾ ਉੱਥੇ ਨਿਸ਼ਾਨ ਸਾਹਿਬ ਲਾਗੇ ਉੱਥੇ ਸਾਹਮਣੇ ਉੱਥੇ ਲੱਗਣਾ ਹੈ। ਤੇ ਜਦੋਂ ਬਾਬਾ ਕੁਲਵੰਤ ਸਿੰਘ ਜੀ ਆਉਂਦੇ ਨਾ ਸੇਵਾ ਤੇ ਹਾਜ਼ਰੀ ਭਰਨ ਸੰਧਿਆ ਵੇਲੇ, ਬਾਬਾ ਕੁਲਵੰਤ ਸਿੰਘ ਜੀ ਨੇ ਉਸ ਵੇਲੇ ਇੱਕ ਦੀਆ ਉੱਥੇ ਬਾਲਣਾ ਹੈ। ਤੇ ਸਾਧ ਸੰਗਤ ਜੀ, ਬਾਬਾ ਕੁਲਵੰਤ ਸਿੰਘ ਜੀ ਦੀਵਾ ਬਾਲਣ ਦੇ ਬਾਅਦ ਸਾਰੀ ਸੰਗਤ ਨੇ ਦੀਵੇ ਬਾਲਣੇ ਸ਼ੁਰੂ ਕਰ ਦੇਣੇ, ਦੀਪਮਾਲਾ ਦੀ ਆਰੰਭਤਾ ਹੋ ਜਾਣੀ ਹਜ਼ੂਰ ਸਾਹਿਬ ਜੀ ਵਿਖੇ। ਸਾਧ ਸੰਗਤ ਜੀ, ਇਸ ਵੇਲੇ ਮੈਂ ਆ ਗਿਆ ਸ਼ਾਮ ਦੇ ਵੇਲੇ ਤੇ ਇੱਥੇ ਦੀਪਮਾਲਾ ਦੀ ਅੱਜ ਤਿਆਰੀ ਹੋ ਰਹੀ ਆ, ਹੋ ਗਈ ਹੈ। ਤੇ ਹੁਣ ਕੁਝ ਬਸ ਦਸ ਪੰਦਰਾਂ ਮਿੰਟ ਤੱਕ ਬਾਬਾ ਕੁਲਵੰਤ ਸਿੰਘ ਜੀ ਨੇ ਆਉਣਾ ਹੈ, ਫਿਰ ਅਸੀਂ ਅਸੀਂ ਆਪ ਜੀ ਦਰਸ਼ਨ ਕਰਾਵਾਂਗੇ ਜੀ। ਸੰਗਤ ਜੀ, ਜਦੋਂ ਇਸ ਫਰੇਮ ਦੇ ਵਿੱਚ ਜਦੋਂ ਇਹ ਦੀਪਮਾਲਾ ਹੁੰਦੀ, ਜਦੋਂ ਦੀਵੇ ਜਲਦੇ ਆ ਨਾ, ਤੇ ਉਦੋਂ ਬੜਾ ਸੋਹਣਾ ਦ੍ਰਿਸ਼ ਲੱਗਦਾ, ਬੜਾ ਸੋਹਣਾ ਲੱਗਦਾ ਹੈ। ਖੰਡਾ ਬਣਾਇਆ ਹੋਇਆ ਇਸ ਫਰੇਮ ਦੇ ਵਿੱਚ, ਸੇਮ ਇਹੋ ਜਿਹਾ ਹੀ ਫਰੇਮ ਜਿਵੇਂ ਦਰਬਾਰ ਸਾਹਿਬ ਵੀ ਬਣਾਏ ਹੋਏ ਨੇ। ਅਸੀਂ ਦੀਵਾਲੀ ਵਾਲੀ ਰਾਤ, ਦੀਪਮਾਲਾ ਦੇ ਦਿਨ ਜਿੱਦਣ ਰਾਤ ਨੂੰ ਅਸੀਂ ਉੱਦਣ ਵੀ ਆਵਾਂਗੇ, ਆਪ ਸਭ ਨੂੰ ਦਰਸ਼ਨ ਕਰਾਵਾਂਗੇ। ਉਸ ਦਿਨ ਤੇ ਬਹੁਤ ਸੰਗਤ ਹੁੰਦੀ ਹੈ ਹਜ਼ੂਰ ਸਾਹਿਬ, ਆਨੰਦ ਆ ਰਿਹਾ ਹੁੰਦਾ ਹੈ ਕਿ ਕਿਉਂਕਿ ਹਰ ਹਰੀ ਸੰਗਤ ਨੇ ਹਰ ਜਗ੍ਹਾ 'ਤੇ ਦੀਵੇ ਬਾਲੇ ਹੁੰਦੇ ਨੇ, ਦੀਪਮਾਲਾ ਕੀਤੀ ਹੁੰਦੀ ਹੈ।
ਮਾਤਾ ਸਾਈਡ ਤੇ ਹੋ ਜਾਓ, ਵਾਹਿਗੁਰੂ ਸਾਈਡ ਤੇ ਹੋ ਜਾਓ। ਪਿੱਛੇ ਪਿੱਛੇ ਥੋੜਾ ਥੋੜਾ ਪਿੱਛੇ। ਅਰੇ ਬੋਲेंगे ਬਾਬਾ ਜੀ ਪਹਿਲੇ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾਧ ਸੰਗਤ ਜੀ, ਇਸ ਵੇਲੇ ਤਖਤ ਸਾਹਿਬ ਜੀ ਵਿਖੇ ਸੰਤ ਬਾਬਾ ਕੁਲਵੰਤ ਸਿੰਘ ਜਥੇਦਾਰ ਸਾਹਿਬ ਜੀ ਨੇ ਜੋ ਪਹਿਲਾ ਦੀਵਾ ਹੁੰਦਾ ਹੈ ਨਾ ਦੀਪਮਾਲਾ ਦਾ, ਉਹ ਬਾਲਿਆ ਇੱਥੇ ਆ ਕੇ ਤਖਤ ਸਾਹਿਬ ਜੀ ਵਿਖੇ ਆ ਕੇ, ਤੇ ਇਸ ਦੇ ਨਾਲ ਹੀ ਸੰਗਤਾਂ ਨੇ ਵੀ ਦੀਪਮਾਲਾ ਦੀ ਆਰੰਭਤਾ ਕਰ ਦਿੱਤੀ ਹੈ। ਤਖਤ ਸ਼੍ਰੀ ਹਜ਼ੂਰ ਸਾਹਿਬ ਜੀ ਦੀ ਪੁਰਾਤਨ ਮਰਿਆਦਾ ਅਨੁਸਾਰ ਜੋ ਦੀਪਮਾਲਾ ਦੀ ਆਰੰਭਤਾ ਹੈ, ਇਹ ਪੰਜ ਦਿਨ ਪਹਿਲਾਂ ਹੀ ਹੋ ਜਾਂਦੀ ਹੈ। ਸਾਧ ਸੰਗਤ ਦਰਸ਼ਨ ਕਰੋ ਜੀ, ਸੰਗਤਾਂ ਵੀ ਇਸ ਪ੍ਰਕਾਰ ਇੱਥੇ ਦੀਵੇ ਬਾਲ ਰਹੀਆਂ ਨੇ।
ਇੱਕ ਇੱਕ ਪਾਲੋ, ਇੱਕ ਇੱਕ ਪਾਲੋ। ਲਾਓ ਮਾਤਾ ਜੀ, ਇੱਕ ਕੈਂਡਲ ਦੇ ਦਿਓ, ਇੱਕ ਕੈਂਡਲ ਦੇ ਦਿਓ ਸਾਰੇ, ਇੱਕ ਇੱਕ ਕੈਂਡਲ ਦੀ ਸਭ ਤੁਸੀਂ ਮਾਤਾ ਜੀ ਉਹਨਾਂ ਨੂੰ ਦੇ ਦਿਓ।
ਤੇ ਸੰਗਤਾਂ ਵੱਲੋਂ ਨਿਸ਼ਾਨ ਸਾਹਿਬ ਤੇ ਵੀ ਦੀਵੇ ਬਾਲੇ ਗਏ ਨੇ। ਨਾਲੇ ਜਿੰਨੇ ਵੀ ਫਰੇਮ ਸੀ ਨਾ ਇੱਥੇ, ਸਾਰਿਆਂ ਦੇ ਵਿੱਚ ਦੀਵੇ ਬਾਲਣੇ ਸ਼ੁਰੂ ਕਰ ਦਿੱਤੇ ਗਏ ਨੇ। ਹੁਣ ਇਸੇ ਪ੍ਰਕਾਰ ਪੰਜ ਦਿਨ ਦੀਪਮਾਲਾ ਹੋਣੀ ਹੈ ਤੇ ਪੰਜਵੇਂ ਦਿਨ ਦੀਵਾਲੀ ਹੋਣੀ ਹੈ। ਫਿਰ ਸਾਧ ਸੰਗਤ ਜੀ, ਦੀਵਾਲੀ ਦੇ ਅਗਲੇ ਦਿਨ ਹੋਣਾ ਆ ਦੀਵਾਲੀ ਦਾ ਮਹੱਲਾ। ਉਸ ਤੋਂ ਅਗਲੇ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਗੁਰਤੱਕ ਦੀ ਜੋ ਨਗਰ ਕੀਰਤਨ ਹੁੰਦਾ ਹੈ ਨਾ ਸਾਧ ਸੰਗਤ ਜੀ, ਉਹ ਨਗਰ ਕੀਰਤਨ ਹਜ਼ੂਰ ਸਾਹਿਬ ਆਉਣਾ ਹੈ। ਹਜ਼ੂਰ ਸਾਹਿਬ ਮਤਲਬ ਇੱਦਾਂ ਹੈ ਕਿ ਗੁਰਦੁਆਰਾ ਨਗੀਨਾ ਘਾਟ ਸਾਹਿਬ ਜਿਹੜਾ ਸਥਾਨ ਹੈ ਨਾ, ਉੱਥੋਂ ਆਰੰਭ ਹੁੰਦਾ ਹੈ ਨਗਰ ਕੀਰਤਨ ਤੇ ਉੱਥੋਂ ਫਿਰ ਤਖਤ ਸਾਹਿਬ ਆਉਂਦਾ ਹੈ। ਇਸ ਪ੍ਰਕਾਰ ਆ। ਤੇ ਇਸ ਤੋਂ ਬਾਅਦ ਫਿਰ ਉੱਥੋਂ ਉਸ ਤੋਂ ਅਗਲੇ ਦਿਨ ਤੋਂ ਹੀ ਜਿਵੇਂ ਬਾਈ ਤਰੀਕ ਨੂੰ ਮਹੱਲਾ ਹੋ ਗਿਆ, ਤੇਈ ਤਰੀਕ ਤੋਂ ਨਗਰ ਕੀਰਤਨ ਹੋ ਗਿਆ, ਤੇ ਨਗਰ ਕੀਰਤਨ ਦੇ ਨਾਲ ਹੀ ਬਾਅਦ ਸਾਰੇ ਨਾ ਦੀਵਾਨ ਦੀਵਾਨ ਦੀ ਦੀਵਾਨਾਂ ਦੀ ਆਰੰਭਤਾ ਹੋ ਜਾਂਦੀ ਹੈ ਤਖਤ ਸਾਹਿਬ ਜੀ ਵਿਖੇ। ਤੇ ਜਿਵੇਂ ਦੀਵਾਨ ਆਰੰਭ ਹੋਏ ਆ ਸੰਧਿਆ ਵੇਲੇ, ਰੋਜ਼ ਸ਼ਾਮ ਨੂੰ ਸਾਢੇ ਸੱਤ ਤੋਂ ਰਾਤੀ ਬਾਰਾਂ ਵਜੇ ਤੱਕ ਕੀਰਤਨ ਹੋਵੇਗਾ। ਸੰਗਤਾਂ ਉੱਥੇ ਕੀਰਤਨ ਕੀਰਤਨ ਵੀ ਹੁੰਦਾ ਵਾ, ਕਥਾ ਵੀ ਹੁੰਦੀ ਆ। ਸਾਰੀਆਂ ਸੰਗਤਾਂ ਕਥਾ ਤੇ ਕੀਰਤਨ ਸਰਵਣ ਕਰਦੀਆਂ ਨੇ।
ਹੱਥ ਜੋੜ ਕੇ, ਹੱਥ ਜੋੜ ਕੇ।